ਛੱਡ ਦੋ ਮੈਨੂੰ, ਮੇਰਾ ਕੀ ਕਸੂਰ ਹੈ?
ਉਹ ਤੈਨੂੰ ਕਿੰਨੇ ਵਾਰ ਸਮਝਾਇਆ ਹੈ ਕਿ ਮੇਰੇ ਮੂਹਰੇ ਨਾ ਜ਼ਬਾਨ ਚਲਾਇਆ ਕਰ, ਪਰ ਤੂੰ ਆਪਣੀ ਹਰਕਤਾਂ ਤੋਂ ਨਾ ਬਾਜ਼ ਨਹੀਂ ਆਉਂਦੀ। ਨਾਲੇ ਤੂੰ ਮੈਥੋਂ ਬਾਹਰ ਹੋ ਕੇ ਚੱਲੇਂਗੀ? ਜੇ ਤੂੰ ਐਵੇਂ ਹੀ ਕਰਨਾ ਹੈ ਨਾ, ਫੇਰ ਤੇਰੇ ਉੱਠਦੇ ਬੈਠਦੇ ਦੀ ਲੱਗਣਗੀਆਂ।
ਕਰਦੇ ਕਰਦੇ ਪੁੱਤ, ਵਧੀਆ ਸਰਵਿਸ ਕਰਦੇ। ਮੇਰੇ ਕੰਨੀ ਵੀ ਦੋ ਲਾ ਦੇ, ਮੇਰੇ ਮੂਹਰੇ ਵੀ ਬਥੇਰਾ ਲਥਰ ਲਥਰ ਬੋਲਦੀ ਐ। ਨਾਲੇ ਪੁੱਤ, ਇਹਦੇ ਦਿਮਾਗ 'ਚ ਤਾਂ ਤੂੜੀ ਭਰੀ ਹੋਈ ਐ, ਇਹਦੇ ਮਾਂ ਪਿਓ ਨੇ ਤਾਂ ਕੁਛ ਸਿਖਾਇਆ ਹੀ ਨਹੀਂ ਇਹਨੂੰ।
ਮਾਤਾ, ਉਹ ਹੁਣ ਤੂੰ ਕਿੱਥੇ ਚੱਲੀ ਐ?
ਮੈਂ ਤਾਂ ਪੁੱਤ ਗੁਰਦੁਆਰੇ ਨਾ ਮੱਥਾ ਟੇਕਣ ਚੱਲੀ ਆਂ, ਮੈਂ ਦੁਸਹਿਰੇ ਦੀ ਰੋਟੀ ਫੜਾਇਆ ਵਾਂ।
ਪਰ ਮੰਮੀ, ਇਹਨਾਂ ਨੂੰ ਕਹਿ ਦੋ ਮੇਰੀ ਬਾਂਹ ਛੱਡ ਦੇਣ, ਬਹੁਤ ਦਰਦ ਹੋ ਰਿਹਾ।
ਨਹੀਂ, ਮੈਂ ਕਿਉਂ ਕਹਾਂ? ਤੈਨੂੰ 20 ਵਾਰ ਕਿਹਾ, ਜਨਾਨੀਆਂ ਬੰਦੇ ਮੂਹਰੇ ਨਹੀਂ ਬੋਲੀਆਂ ਹੁੰਦੀਆਂ, ਤੂੰ ਫੇਰ ਨਹੀਂ ਹਟਦੀ। ਖਾ ਕੁੱਟ ਹੁਣ।
ਉਹ ਤੂੰ ਕੀ ਸੋਚਦੀ ਐ, ਤੂੰ ਬਚ ਜਾਏਂਗੀ? ਉਹ ਮੰਮੀ ਤਾਂ ਗਈ। ਉਹ ਜੇ ਮੈਂ ਗਲਤ ਹੁੰਦਾ ਨਾ, ਤਾਂ ਮੰਮੀ ਮੈਨੂੰ ਟੋਕਦੀ, ਪਰ ਮੰਮੀ ਨੂੰ ਵੀ ਤੇਰੀ ਸਾਰੀ ਕਰਤੂਤਾਂ ਦਾ ਪਤਾ ਹੈ।
ਵੀਰੇ, ਆ ਕੀ ਆ?
ਉਹ ਭੈਣੇ, ਕੁਛ ਨਹੀਂ, ਤੂੰ ਅੰਦਰ ਆ ਜਾ। ਇਹਦਾ ਤਾਂ ਨਿੱਤ ਦਾ ਹੀ ਕੰਮ ਹੈ ਇਹ। ਨਾਲੇ ਇਹਦਾ ਤਾਂ ਸੁਭਾਅ ਹੀ ਬਣ ਗਿਆ ਕੁੱਟ ਖਾਣ ਦਾ। ਉਹ ਜਦੋਂ ਤੱਕ ਇਹ ਕੁੱਟ ਨਹੀਂ ਖਾ ਲੈਂਦੀ ਨਾ, ਇਹਦੇ ਤਾਂ ਰੋਟੀ ਵੀ ਹਜਮ ਨਹੀਂ ਆਉਂਦੀ।
ਵੀਰੇ, ਭਾਬੀ ਨੇ ਐਦਾਂ ਦਾ ਕੀ ਗੁਨਾਹ ਕਰਤਾ ਜਿਹੜਾ ਤੁਸੀਂ ਉਹਦੀ ਆਹ ਹਾਲਤ ਬਣਾ ਰੱਖੀ ਆ, ਐਦਾਂ ਦਾ ਤੁਸੀਂ ਉਹਦੇ ਨਾਲ ਵਰਤਾਓ ਕਰ ਰਹੇ ਹੋਗੇ?
ਉਹ ਭੈਣੇ, ਤੂੰ ਕੀ ਲੈਣਾ ਇਹਨਾਂ ਗੱਲਾਂ ਤੋਂ? ਤੂੰ ਅੰਦਰ ਆ ਤੇ ਆਰਾਮ ਨਾਲ ਬੈਠ ਕੇ ਚਾਹ ਪਾਣੀ ਪੀ, ਫਿਰ ਮੈਂ ਤੈਨੂੰ ਦੱਸਦਾ ਇਹਦੀ ਕੀ ਗਲਤੀ ਹੈ। ਨਾਲੇ ਐ ਕੀ ਡੇਲੇ ਜਿਹਾ ਕੱਢੀ ਜਾਂਦੀ ਐ? ਮੇਰੀ ਭੈਣ ਆਈ ਐ, ਜਾ ਕੇ ਪਾਣੀ ਲੈ ਕੇ ਆ ਉਹਦੇ ਵਾਸਤੇ।
ਵੀਰੇ, ਆਹ ਸਭ ਦੇਖ ਕੇ ਹੁਣ ਮੇਰੇ ਪਾਣੀ ਲੰਘੂਗਾ? ਉਹ ਪਹਿਲਾਂ ਤੁਸੀਂ ਮੈਨੂੰ ਗੱਲ ਦੱਸੋ ਵੀ ਗੱਲ ਕੀ ਆ।
ਤਾਂ ਫਿਰ ਸੁਣ ਭੈਣੇ, ਉਹ ਇਹਨੂੰ ਹਜ਼ਾਰ ਵਾਰ ਸਮਝਾਇਆ ਹੈ ਕਿ ਮੇਰੇ ਮੂਹਰੇ ਨਾ ਬੋਲਿਆ ਕਰ, ਪਰ ਇਹ ਹਰ ਗੱਲ ਤੇ ਮੈਨੂੰ ਟੋਕਾ ਟਾਕੀ ਕਰਦੀ ਹੈ। ਉਹ ਤਾਂ ਹੀ ਤਾਂ ਮੈਥੋਂ ਛਿੱਤਰ ਖਾਂਦੀ ਹੈ।
ਭੈਣੇ, ਇਹਦੇ 'ਚ ਮੇਰਾ ਕੋਈ ਕਸੂਰ ਨਹੀਂ ਹੈਗਾ। ਮੈਂ ਤਾਂ ਸਿਰਫ ਇੰਨਾ ਕਿਹਾ ਸੀ ਵੀ ਆਪਣੇ ਦੋਸਤਾਂ ਨੂੰ ਹਰ ਰੋਜ਼ ਘਰੇ ਨਾ ਲਿਆਇਆ ਕਰੋ, ਉਹ ਹਰ ਰੋਜ਼ ਸਾਡੇ ਘਰੇ ਸ਼ਰਾਬ ਪੀਂਦੇ ਚੰਗੇ ਨਹੀਂ ਲੱਗਦੇ ਹੈਗੇ।
ਵੀਰੇ, ਇਹ ਮੈਂ ਕੀ ਸੁਣ ਰਹੀ ਆ? ਤੂੰ ਤਾਂ ਘਰੇ ਹੀ ਠੇਕਾ ਖੋਲ ਲਿਆ।
ਉਹ ਭੈਣੇ, ਇਹ ਨਾ ਝੂਠ ਬੋਲ ਰਹੀ ਹੈ। ਉਹ ਤੁਹਾਨੂੰ ਨਹੀਂ ਪਤਾ ਇਹ ਕਿੰਨੀ ਚਲਾਕ ਜਨਾਨੀ ਹੈ। ਉਹ ਮੈਂ ਤਾਂ ਕਦੇ ਸ਼ਰਾਬ ਨੂੰ ਹੱਥ ਵੀ ਨਹੀਂ ਲਾਇਆ।
ਉਹ ਬੱਸ ਕਰ ਵੀਰੇ, ਮੈਂ ਨਾ ਤੇਰੀ ਰਗ ਰਗ ਨੂੰ ਜਾਣਦੀ ਆ। ਨਾਲੇ ਤੂੰ ਝੂਠ ਕਿਹਦੇ ਮੂਹਰੇ ਬੋਲ ਰਿਹਾ?
ਨਾ ਕੀ ਗੱਲ ਹੋ ਗਈ? ਮੇਰੇ ਮੁੰਡੇ ਦੇ ਕਿਵੇਂ ਆਏ ਦੁਆਏ ਹੋਈ ਖੜੀਆਂ?
ਮੰਮੀ, ਵੀਰਾ ਤਾਂ ਇੱਥੇ ਭਾਬੀ ਨੂੰ ਕੁੱਟੀ ਜਾਂਦਾ ਤੇ ਤੂੰ ਗੁਰਦੁਆਰੇ 'ਚ ਮੱਥੇ ਟੇਕਦੀ ਫਿਰਦੀ ਆ।
ਰੀਤ ਪੁੱਤ, ਤੈਨੂੰ ਹਜੇ ਕੁਛ ਨਹੀਂ ਪਤਾ। ਨਾਲੇ ਕੁੜੀ ਆਈ ਹੈ ਘਰੇ, ਚਾਹ ਪਾਣੀ ਪੁੱਛੀ ਤਾਂ।
ਮੰਮੀ, ਆ ਤੁਸੀਂ ਭਾਬੀ ਨਾਲ ਕਿਵੇਂ ਗੱਲ ਕਰ ਰਹੇ ਹੋ? ਉਧਰੋਂ ਵੀਰਾ ਵੀ ਭਾਬੀ ਨੂੰ ਕੁੱਟੀ ਜਾਂਦਾ। ਉਹ ਮੈਨੂੰ ਦੱਸੋ ਤਾਂ ਸਹੀ ਵੀ ਭਾਬੀ ਤੋਂ ਕੀ ਕਸੂਰ ਹੋਇਆ?
ਨਹੀਂ, ਇੱਕ ਜਵਾਕ ਤਾਂ ਜੰਮ ਕੇ ਦੇ ਨਹੀਂ ਸਕਦੀ ਇਹ, ਤੇ ਦਿੰਦੀ ਹੈ ਦੂਜੇ ਨੂੰ ਮੱਤਾਂ। ਮੇਰੇ ਪੁੱਤ ਨੂੰ ਮਾੜਾ ਕਹਿੰਦੀ ਹੈ, ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਦੀ।
ਭਾਬੀ।
ਪੁੱਤ, ਮੈਂ ਤੇਰੀ ਸਾਰੀ ਤਕਲੀਫ ਨੂੰ ਸਮਝਦਾ। ਪੁੱਤ, ਮੈਂ ਸਾਰਾ ਕੁਝ ਸੁਣ ਲਿਆ। ਤੇਰੀ ਸੱਸ ਨੂੰ ਭੋਰਾ ਅਕਲ ਨਹੀਂ ਬੋਲਣ ਦੀ। ਨਾਲੇ ਪੁੱਤ, ਇਹਨਾਂ ਦੋਨਾਂ ਅੱਗੇ ਮੇਰੀ ਕੋਈ ਪੇਸ਼ ਨਹੀਂ ਚੱਲਦੀ। ਮੈਂ ਤਾਂ ਤੇਰੇ ਲਈ ਪਰਮਾਤਮਾ ਅੱਗੇ ਅਰਦਾਸ ਹੀ ਕਰ ਸਕਦਾ।
ਨੀ ਗੱਲ ਸੁਣ ਮੇਰੀ। ਨੀ ਕੁੜੀ ਮੂਹਰੇ ਕੀ ਬਕਵਾਸ ਕੀਤਾ ਤੈਂ? ਸਾਰਾ ਕੁਝ ਖੋਲ ਕੇ ਰੱਖਤਾ। ਜ਼ਿਆਦਾ ਸਿਆਣੀ ਹੈ ਤੂੰ। ਨਾਲੇ ਇੱਥੇ ਤਾਂ ਤੂੰ ਆਪ ਆਰਾਮ ਨਾਲ ਖੜੀ ਆ, ਮੇਰੀ ਕੁੜੀ ਨੂੰ ਫਿਕਰਾਂ 'ਚ ਪਾਤਾ।
ਪਰ ਮੰਮੀ, ਮੈਂ ਤਾਂ ਭੈਣ ਨੂੰ ਇਹੋ ਜਿਹਾ ਕੁਝ ਦੱਸਿਆ ਹੀ ਨਹੀਂ। ਉਹ ਤਾਂ ਅਚਾਨਕ ਹੀ ਆ ਗਏ ਦੀਦੀ।
ਨੀ ਤੂੰ ਮੈਨੂੰ ਬੁੱਧੂ ਨਾ ਬਣਾ, ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ। ਜਿਹੜਾ ਅੱਜ ਜ਼ਰੂਰ ਕੱਢਣਾ ਸੀ ਨਾ, ਤੂੰ ਕੱਢਤਾ। ਨਾਲੇ ਜੇ ਗਾਹਾਂ ਨੂੰ ਨਾ ਮੈਂ ਤੇਰੀ ਕਰਤੂਤ ਕੋਈ ਫੜ ਲਈ ਨਾ, ਚੁੰਡੇ ਫੜ ਕੇ ਤੈਨੂੰ ਘਰੋਂ ਬਾਹਰ ਕੱਢੂ। ਆਪਣੇ ਪੁੱਤ ਦਾ ਕਰੂੰਗੀ ਦੂਜਾ ਵਿਆਹ। ਨਾਲੇ ਮੇਰੀ ਗੱਲ ਸੁਣ, ਦਿੰਨੀ ਆ ਤੈਨੂੰ ਥੋੜਾ ਜਿਹਾ ਹੋਰ ਟਾਈਮ। ਜੇ ਜਵਾਕ ਹੋ ਗਿਆ ਤਾਂ ਠੀਕ ਹੈ, ਨਾ ਹੋਇਆ ਨਾ ਝੋਲਾ ਚੱਕ ਕੇ ਘਰੋਂ ਬਾਹਰ ਨਿਕਲ ਜੀ।
ਪਰ ਮੰਮੀ।
ਉਹ ਕੀ ਪਰ ਮੰਮੀ ਪਰ ਮੰਮੀ ਲਾਈ ਹੋਈ ਐ? ਮੰਮੀ ਬਿਲਕੁਲ ਠੀਕ ਕਹਿ ਰਹੀ ਐ। ਤੂੰ ਸਾਰੇ ਟੱਬਰ ਨੂੰ ਭਾਜੜਾਂ ਪਾਈਆਂ ਹੋਈਆਂ ਨੇ। ਉਹ ਨਾਲੇ ਮੇਰੀ ਭੈਣ ਕੋਲ ਗੱਲ ਕਰਨ ਦੀ ਕੀ ਲੋੜ ਸੀ? ਤੇਰੇ ਪੇਕਿਆਂ ਦੇ ਪੀਣਾ ਮੈਂ? ਤੇਰਾ ਪਿਓ ਲਿਆ ਕੇ ਦਿੰਦਾ ਮੈਨੂੰ?
ਜੀ, ਮੈਨੂੰ ਜੋ ਕੁਛ ਮਰਜ਼ੀ ਕਹਿ ਲਓ, ਪਰ ਮੇਰੇ ਪਿਓ ਤੱਕ ਨਾ ਜਾਓ ਤੁਸੀਂ।
ਜਾਊਂਗਾ, ਮੈਂ ਕੀ ਡਰਦਾ ਤੇਰੇ ਪਿਓ ਤੋਂ? ਨਾਲੇ ਤੂੰ ਮੇਰਾ ਕੀ ਕਰ ਲੇਗੀ?
ਮੰਨਦੀ ਆ ਨਹੀਂ ਕੁਛ ਕਰ ਸਕਦੀ, ਪਰ ਹਰੇਕ ਬੰਦੇ ਦੀ ਇੱਜ਼ਤ ਨਾ ਆਪਣੇ ਹੱਥ 'ਚ ਹੁੰਦੀ ਆ।
ਨੀ ਕੀ ਭੌਂਕਦੀ ਐ ਤੂੰ?
ਕੋਈ ਨਾ ਮੰਮੀ, ਭੌਂਕੀ ਜਾਣ ਦੇ ਇਹਨੂੰ, ਇੱਕ ਵਾਰ ਭੈਣ ਨੂੰ ਜਾਣ ਦੇ, ਫੇਰ ਦੱਸੂਗਾ ਮੈਂ ਇਹਨੂੰ। ਚੱਲ ਮੰਮੀ, ਚੱਲੀਏ।
ਭਾਬੀ, ਤੂੰ ਰੋ ਨਾ, ਮੈਂ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਦੇਖ ਲਿਆ ਤੇ ਕੰਨਾਂ ਨਾਲ ਸੁਣ ਵੀ ਲਿਆ। ਨਾਲੇ ਭਾਬੀ, ਮੇਰਾ ਭਰਾ ਤਾਂ ਨਾ ਸ਼ੁਰੂ ਤੋਂ ਹੀ ਐਦਾਂ ਦਾ ਰਾਵਣ ਆ ਇਹ ਰਾਵਣ, ਪਰ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਇਸ ਘਰ ਵਿੱਚ ਨਾ ਜਿੰਨੀ ਤੇਰੀ ਬੇਇੱਜ਼ਤੀ ਹੋਈ ਆ ਨਾ, ਹੁਣ ਓਨੀ ਹੀ ਤੇਰੀ ਇੱਜ਼ਤ ਹੋਊਗੀ। ਤੇ ਇਹ ਨਾ ਮੈਂ ਤੇਰੇ ਨਾਲ ਵਾਅਦਾ ਕਰਦੀ ਆ, ਵਾਅਦਾ, ਆਪਣੇ ਭਰਾ ਤੇ ਆਪਣੀ ਮਾਂ ਦੀ ਅਕਲ ਨਾ ਹੁਣ ਮੈਂ ਟਿਕਾਣੇ ਲਿਆ ਕੇ ਦਿਖਾਊਂ।
ਪਰ ਰੀਤ, ਤੂੰ ਇਹ ਜਿਹਾ ਕੀ ਕਰੇਂਗੀ? ਉਹ ਇਹਨਾਂ ਨੂੰ ਨਾ ਤਾਂ ਕਿਸੇ ਦਾ ਡਰ ਆ, ਨਾ ਇਹ ਕਿਸੇ ਦੀ ਸੁਣਦੇ ਨੇ। ਇਹਨਾਂ ਨੂੰ ਤਾਂ ਮੇਰੇ ਪੇਕਿਆਂ ਦਾ ਡਰ ਵੀ ਨਹੀਂ ਹੈਗਾ, ਫਿਰ ਉਹ ਤੇਤੋਂ ਕਿਉਂ ਡਰਨਗੇ?
ਭਾਬੀ, ਜੇ ਇਹ ਸ਼ੇਰ ਨੇ ਨਾ, ਤਾਂ ਮੈਂ ਵੀ ਇਹਨਾਂ ਦੀ ਹੀ ਧੀ ਆ, ਮੈਂ ਵੀ ਸਵਾ ਸ਼ੇਰ ਆ। ਗੱਲ ਸੁਣ ਭਾਬੀ ਮੇਰੀ, ਤੂੰ ਨਾ ਜਾ ਕੇ ਕਮਰੇ 'ਚ ਬਹਿ ਜਾ, ਮੰਮੀ ਜਿੰਨੀਆਂ ਮਰਜ਼ੀ ਬਾਜਾਂ ਮਾਰੀ ਜਾਵੇ, ਪਰ ਤੂੰ ਬਾਹਰ ਨਹੀਂ ਨਿਕਲਣਾ। ਤੇ ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਤੇ ਫਿਰ ਤੂੰ ਦੇਖੀ ਵੀ ਮੈਂ ਇਹਨਾਂ ਦਾ ਬਣਾਉਂਦੀ ਕੀ ਆ। ਉਹ ਮੈਨੂੰ ਵੀ ਮਜਬੂਰੀ 'ਚ ਇਹ ਅੱਕ ਚੱਬਣਾ ਪੈ ਰਿਹਾ। ਜੇ ਮੇਰੀ ਮਾਂ ਚੱਜ ਦੀ ਹੁੰਦੀ ਤਾਂ ਮੈਨੂੰ ਇਹ ਸਭ ਕੁਝ ਕਰਨ ਦੀ ਲੋੜ ਨਹੀਂ ਸੀ। ਉਹ ਨਾਲੇ ਮੈਨੂੰ ਇਹ ਸਭ ਕੁਝ ਕਰਨ ਦਾ ਨਾ ਸ਼ੌਂਕ ਨਹੀਂ ਹੈਗਾ, ਪਰ ਭਾਬੀ ਦੀ ਹਾਲਤ ਦੇਖ ਕੇ ਮੈਨੂੰ ਇਹ ਮਜਬੂਰੀ 'ਚ ਕਰਨਾ ਪੈ ਰਿਹਾ। ਡੈਡੀ ਜੀ।
ਹਾਂ ਪੁੱਤ।
ਮੈਨੂੰ ਨਾ ਤੁਹਾਡੇ ਨਾਲ ਇੱਕ ਕੰਮ ਆ।
ਹਾਂ ਪੁੱਤ, ਦੱਸ ਕੀ ਕੰਮ ਆ?
ਡੈਡੀ ਜੀ, ਮੈਨੂੰ ਨਾ ਤੁਹਾਡੇ ਸਾਥ ਦੀ ਲੋੜ ਆ ਭਾਬੀ ਦੀ ਜ਼ਿੰਦਗੀ ਸੁਧਾਰਨ ਲਈ।
ਲੈ ਪੁੱਤ, ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਮੈਂ ਤੇਰੇ ਨਾਲ ਆ।
ਬਸ ਫਿਰ ਠੀਕ ਆ ਡੈਡੀ ਜੀ, ਤੁਸੀਂ ਨਾ ਮੇਰੀ ਹਾਮੀ 'ਚ ਹਾਮੀ ਰੱਖਿਓ, ਜਿਵੇਂ ਮੈਂ ਕਹੂੰਗੀ ਤੁਸੀਂ ਵੀ ਉਦਾਂ ਹੀ ਕਹਿਓ।
ਠੀਕ ਆ ਪੁੱਤ।
ਬਾਹਲੀ ਭੁੱਖ ਲੱਗੀ ਐ, ਦੇਖਾਂ ਮੈਡਮ ਨੇ ਕੀ ਬਣਾਇਆ ਹੈ। ਇੱਥੇ ਤਾਂ ਕੁਛ ਵੀ ਨਹੀਂ ਬਣਿਆ ਹੋਇਆ। ਨੀ ਮਨਦੀਪ, ਕਿੱਥੇ ਮਰ ਗਈ ਤੂੰ? ਇੱਧਰ ਆ।
ਨਾ ਕੀ ਗੱਲ ਹੋ ਗਈ ਮੰਮੀ, ਕਾਹਤੋਂ ਕਿੱਲੀ ਜਾਂਦੇ ਹੋ? ਕਿਉਂ ਕੰਨ ਖਾਦੇ ਨੇ?
ਆ ਦੇਖ ਲੈ ਪੁੱਤ, ਤੇਰੀ ਭਾਬੀ ਦੇ ਕੰਮ। ਸ਼ਾਮ ਦੇ ਨਾ 7 ਵੱਜ ਚੁੱਕੇ ਨੇ, ਹਜੇ ਤੱਕ ਅਗਲੀ ਨੇ ਦਾਲ ਨਹੀਂ ਰੱਖੀ। ਨਾ ਇਹਨੂੰ ਸ਼ਰਮ ਨਹੀਂ ਆਉਂਦੀ? ਹਜੇ ਤੱਕ ਕਮਰੇ ਚੋਂ ਬਾਹਰ ਨਹੀਂ ਨਿਕਲੀ। ਕਿਹੜੇ ਵੇਲੇ ਦਾਲ ਰੱਖੂ, ਕਿਹੜੇ ਵੇਲੇ ਅਸੀਂ ਰੋਟੀਆਂ ਖਾਵਾਂਗੇ?
ਗੱਲ ਤਾਂ ਸਹੀ ਹੈ ਮੰਮੀ, ਦਾਲ ਤਾਂ ਤੁਹਾਨੂੰ ਵੀ ਬਣਾਉਣੀ ਆਉਂਦੀ ਆ, ਫਿਰ ਤੁਸੀਂ ਬਣਾ ਲਓ।
ਨਾ ਤੂੰ ਕਮਲੀ ਤਾਂ ਨਹੀਂ ਹੋ ਗਈ? ਮੈਂ ਕਿਉਂ ਰੱਖਾਂ ਦਾਲ? ਕੰਮ ਕਰਨ ਨੂੰ ਜਦੋਂ ਨੂੰਹ ਲਿਆਂਦੀ ਹੋਈ ਐ।
ਮੰਮੀ, ਆਹੀ ਤਾਂ ਗੱਲ ਆ, ਕੰਮ ਤਾਂ ਤੁਸੀਂ ਸਾਰੇ ਭਾਲਦੇ ਹੋ ਉਹਦੇ ਤੋਂ, ਪਰ ਤੁਸੀਂ ਉਹਦੇ ਨਾਲ ਪਿਆਰ ਨਾਲ ਨਹੀਂ ਬੋਲ ਸਕਦੇ। ਕਿਉਂ? ਤੁਹਾਡੀ ਤਾਂ ਸ਼ਾਨ ਘਟਦੀ ਆ। ਜੇ ਆਹੀ ਗੱਲ ਤੁਸੀਂ ਉਹਨੂੰ ਪਿਆਰ ਨਾਲ ਕਹੋ ਨਾ, ਤਾਂ ਅਗਲੀ ਭੱਜ ਭੱਜ ਕੰਮ ਕਿਉਂ ਨਾ ਕਰੇ? ਨਾਲੇ ਇੱਜ਼ਤ ਤਾਂ ਮੰਮੀ ਸਭ ਨੂੰ ਹੀ ਪਿਆਰੀ ਹੁੰਦੀ ਆ।
ਅੱਛਾ, ਐ ਕਿਵੇਂ ਨਹੀਂ ਕਰੂ ਕੰਮ? ਹੁਣ ਤਾਂ ਮੈਂ ਠਾ ਕੇ ਲਿਆਉਣੀ ਆ।
ਮੰਮੀ, ਮੇਰੀ ਨਾ ਗੱਲ ਸੁਣ ਲੈ ਮੰਮੀ, ਭਾਬੀ ਵੀ ਨਾ ਹੁਣ ਕੰਮ ਉਦੋਂ ਹੀ ਕਰੂਗੀ ਜਦੋਂ ਤੁਸੀਂ ਉਹਨੂੰ ਪਿਆਰ ਨਾਲ ਬੋਲੋਗੇ ਤੇ ਇੱਜ਼ਤ ਦਵੋਗੇ, ਨਹੀਂ ਤਾਂ ਆਪਣੀਆਂ ਰੋਟੀਆਂ ਆਪ ਬਣਾਓ ਤੇ ਖਾਓ।
ਮੰਮੀ, ਆ ਤੁਸੀਂ ਕਿਉਂ ਰੋਟੀ ਲਾਹੀ ਜਾਂਦੇ ਹੋ? ਮਨਦੀਪ ਕਿੱਥੇ ਹੈ?
ਗੱਲ ਸੁਣ ਲੈ ਮੇਰੀ, ਮੈਂ ਰੋਟੀਆਂ ਆਪਣੀਆਂ ਤੇ ਤੇਰੇ ਪਿਓ ਦੀਆਂ ਲਾਉਣੀ ਆ, ਤੁਸੀਂ ਜਿਹਨੀ ਖਾਣੀ ਆਪਣੇ ਆਪ ਲਾ ਲਓ।
ਮੰਮੀ, ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾ ਰਹੇ ਹੋ ਤੁਸੀਂ?
ਇਹ ਸਹੀ ਕਹਿਨੀ ਆ। ਸ਼ਾਮ ਤੋਂ ਨਾ ਤੇਰੀ ਜਨਾਨੀ ਕਮਰੇ ਚੋਂ ਬਾਹਰ ਨਹੀਂ ਨਿਕਲੀ, ਉਹ ਨਹੀਂ ਪਤਾ ਕੰਮ ਕਰਨ ਵਾਲੇ ਪਏ ਨੇਗੇ ਵੀ ਮੇਰੇ ਸੱਸ ਕੱਲੀ ਲੱਗੀ ਪਈ ਆ।
ਉਹਦੀ ਇੰਨੀ ਹਿੰਮਤ! ਮੈਂ ਦੇਖਦਾ ਉਹਨੂੰ ਜਾ ਕੇ, ਇਹੋ ਜਿਹਾ ਉਹਦਾ ਕੀ ਦੁਖਦਾ ਕਿ ਲੰਬੀਆਂ ਤਾਣ ਕੇ ਸੋ ਗਈ। ਤੂੰ ਇੱਥੇ ਮੌਜਾਂ ਨਾਲ ਬੈੱਡ ਤੇ ਬੈਠੀ ਐ, ਉੱਥੇ ਮੇਰੀ ਮਾਂ ਰੋਟੀ ਪਕਾਈ ਜਾਂਦੀ ਐ, ਤੈਨੂੰ ਸ਼ਰਮ ਨਹੀਂ ਆਉਂਦੀ? ਤੇ ਨਾਲੇ ਮੈਂ ਤੈਨੂੰ ਇੱਕ ਕੰਮ ਕਿਹਾ ਸੀ ਕਿ ਕੱਲ ਮੈਂ ਜ਼ਰੂਰੀ ਮੀਟਿੰਗ ਤੇ ਜਾਣਾ ਹੈ, ਤੂੰ ਮੇਰੇ ਕੱਪੜੇ ਪ੍ਰੈਸ ਕਰਤੇ?
ਜੀ ਮੈਂ
ਉਹ ਵੀਰੇ, ਤੁਹਾਨੂੰ ਕੱਪੜੇ ਪ੍ਰੈਸ ਕਰਨੇ ਆਉਂਦੇ ਤਾਂ ਹੈਗੇ ਨੇ, ਫਿਰ ਤੁਸੀਂ ਆਪ ਹੀ ਕਰ ਲਓ, ਭਾਬੀ ਨੂੰ ਕਿਉਂ ਤੰਗ ਕੀਤਾ?
ਉਹ ਮੈਂ ਇਹਨੂੰ ਕੀ ਤੰਗ ਕੀਤਾ ਹੈ? ਉਹ ਤਾਂ ਇਹਦੇ ਫਰਜ਼ ਨੇ, ਇਹਨੂੰ ਨਿਭਾਉਣੇ ਹੀ ਪੈਣਗੇ।
ਮੰਨਿਆ ਵੀਰੇ ਵੀ ਇਹ ਕੰਮ ਕਰਨੇ ਭਾਬੀ ਦੇ ਫਰਜ਼ ਨੇ, ਪਰ ਤੁਹਾਡੇ ਵੀ ਤਾਂ ਕੁਝ ਫਰਜ਼ ਨੇ ਨਾ ਜਿਹੜੇ ਨਿਭਾਉਣੇ ਚਾਹੀਦੇ ਨੇ, ਪਰ ਤੁਸੀਂ ਭੁੱਲ ਚੁੱਕੇ ਹੋ।
ਨਾਲੇ ਵੀਰੇ, ਭਾਬੀ ਸਾਰਾ ਦਿਨ ਕੰਮ ਕਰਦੀ ਆ, ਫੇਰ ਵੀ ਉਹ ਕਿਸੇ ਕੰਮ ਦੀ ਨਹੀਂ, ਸਾਰਾ ਦਿਨ ਤੁਹਾਡੇ ਤੋਂ ਛਿੱਤਰ ਖਾਂਦੀ ਆ। ਉਹ ਇਹਦੇ ਨਾਲੋਂ ਤਾਂ ਕੰਮ ਵਾਲੀਆਂ ਚੰਗੀਆਂ ਨੇ, ਜਿਨ੍ਹਾਂ ਨੂੰ ਤੁਸੀਂ ਪੈਸੇ ਵੀ ਦਿੰਦੇ ਹੋ ਤੇ ਇੱਜ਼ਤ ਵੀ ਦਿੰਦੇ ਹੋ।
ਉਹ ਭੈਣੇ, ਤੂੰ ਹੁਣ ਇਹਨੂੰ ਕੀ ਪੁੱਠੀਆਂ ਜੀ ਪੱਟੀਆਂ ਪੜਾ ਰਹੀ ਐ? ਉਹ ਇਹ ਤਾਂ ਮੇਰੇ ਸਿਰ ਤੇ ਚੜ ਜਾਊਗੀ। ਉਹ ਜਨਾਨੀਆਂ ਦੇ ਕੰਮ ਤਾਂ ਜਨਾਨੀਆਂ ਹੀ ਕਰਨਗੀਆਂ, ਹੋਰ ਕੀ ਬੰਦੇ ਕਰਨਗੇ?
ਆਹੀ ਤਾਂ ਗੱਲ ਆ ਵੀਰੇ, ਸਾਰੀ ਸੋਚ ਦੀ ਗੱਲ, ਕੰਮ ਦੀ ਨਹੀਂ, ਗੱਲ ਤਾਂ ਇੱਜ਼ਤ ਦੀ ਆ। ਜੇ ਹੁਣ ਤੁਸੀਂ ਭਾਬੀ ਨੂੰ ਇੱਜ਼ਤ ਦਵੋਗੇ ਤਾਂ ਭਾਬੀ ਤੁਹਾਡੇ ਸਾਰੇ ਕੰਮ ਕਰੂਗੀ, ਨਹੀਂ ਤਾਂ ਆਪਣੇ ਕੰਮ ਤੁਸੀਂ ਆਪ ਕਰੋ।
ਰੀਤ, ਇਹ ਤੂੰ ਕੀ ਕਹਿ ਰਹੀ ਐ?
ਵੀਰੇ, ਜੋ ਮੈਂ ਕਹਿ ਰਹੀ ਆ ਨਾ, ਉਹ ਬਿਲਕੁਲ ਸਹੀ ਕਹਿ ਰਹੀ ਆ। ਤੁਸੀਂ ਭਾਬੀ ਨਾਲ ਨਾ ਬਹੁਤ ਅਤਿਆਚਾਰ ਤੇ ਬਦਸਲੂਕੀ ਕੀਤੀ ਆ। ਉਹ ਲੋਕ ਤਾਂ ਰਾਵਣ ਨੂੰ ਮਾੜਾ ਕਹਿੰਦੇ ਨੇ, ਪਰ ਰਾਵਣ ਵੀ ਇੰਨਾ ਮਾੜਾ ਨਹੀਂ ਸੀ ਉਹ ਜਿੰਨੇ ਮਾੜੇ ਤੁਸੀਂ ਹੋ। ਨਾਲੇ ਵੀਰੇ, ਇੱਕ ਗੱਲ ਨਾ ਹੋਰ ਸੁਣ, ਜਿਹੜੇ ਬੰਦੇ ਆਪਣੀਆਂ ਜਨਾਨੀਆਂ ਨੂੰ ਕੁੱਟਦੇ ਨੇ ਨਾ, ਉਹ ਨੇ ਅਸਲੀ ਰਾਵਣ, ਜਿਹੜੇ ਉਹਨਾਂ ਦੀ ਇੱਜ਼ਤ ਨਹੀਂ ਕਰਦੇ।
ਨਾ ਤੇਰੇ ਹੱਥਾਂ ਨੂੰ ਕੀ ਗੋਹਾ ਲੱਗ ਗਿਆ ਜਿਹੜਾ ਬਿੰਦੇ ਝੱਟ ਟੂਟੀ ਅੱਗੇ ਕਰ ਲੈਨੀ ਆ?
ਬਾਹਲਾ ਨਾ ਬੋਲ ਮੇਰੇ ਅੱਗੇ, ਮੈਂ ਪਾਠ ਕਰਨਾ ਤਾਂ ਧੋ ਰਹੀ ਹਾਂ ਹੱਥ।
ਉਹ ਕੀ ਫਾਇਦਾ ਤੇਰੇ ਪਾਠ ਕਰਨ ਦਾ, ਮਨ 'ਚ ਤਾਂ ਤੇਰੇ ਮੈਲ ਭਰੀ ਹੋਈ ਐ। ਚੰਗਾ ਤੂੰ ਕਿਸੇ ਦਾ ਸੋਚ ਨਹੀਂ ਸਕਦੀ। ਨਾਲੇ ਦਿਨ ਰਾਤ ਤਾਂ ਤੂੰ ਰੱਬ ਦਾ ਨਾਂ ਲੈਨੀ ਐ, ਮਨ 'ਚ ਤੇਰੇ ਮੈਲ ਐ, ਫਿਰ ਰਹਿਣ ਦਿਆ ਕਰ ਇਹੋ ਜਿਹਾ ਪਾਠ ਕਰਨ ਨੂੰ।
ਨਾ ਕੀ ਭੌਂਕੀ ਜਾਂਦਾ? ਮੇਰੇ ਮਨ 'ਚ ਕਿਹੜੀ ਮੈਲ ਹੈ?
ਮੰਮੀ, ਡੈਡੀ ਨੇ ਜੋ ਕਿਹਾ ਬਿਲਕੁਲ ਸਹੀ ਕਿਹਾ, ਤੁਹਾਡੇ ਮਨ 'ਚ ਨਿਰੀ ਮੈਲ ਭਰੀ ਹੋਈ ਆ।
ਨਾ ਤੂੰ ਮੇਰੀ ਧੀ ਹੋ ਕੇ ਮੈਨੂੰ ਗੱਲਾਂ ਸੁਣਾਉਣੀ ਐ?
ਹਾਂ, ਸੁਣਾਉਣੀ ਆ ਮੈਂ ਗੱਲਾਂ। ਉਹ ਘਰੇ ਤਾਂ ਤੁਸੀਂ ਆਪਣੇ ਪੁੱਤ ਨੂੰ ਗਲਤ ਕੰਮ ਕਰਨ ਤੋਂ ਰੋਕ ਨਹੀਂ ਸਕਦੇ ਤੇ ਗੁਰਦੁਆਰਿਆਂ 'ਚ ਮੱਥੇ ਟੇਕਦੇ ਹੋ, ਤੇ ਫਿਰ ਕਿਹੜੀ ਸੁੱਖ ਸ਼ਾਂਤੀ ਭਾਲਦੇ ਹੋ ਤੁਸੀਂ?
ਉਹ ਪੁੱਤ, ਇਹਨਾਂ ਨੂੰ ਕੁਛ ਕਹਿਣ ਦਾ ਨਹੀਂ ਫਾਇਦਾ, ਇਹ ਮਾਂ ਪੁੱਤ ਦੋਨੋਂ ਇੱਕੋ ਜਿਹੇ ਨੇ।
ਨਹੀਂ ਪਾਪਾ ਜੀ, ਇਹੋ ਜੀ ਗੱਲ ਨਹੀਂ ਹੈ। ਮੈਨੂੰ ਭੈਣ ਨੇ ਜਿਹੜੀ ਗੱਲ ਸਮਝਾਈ ਹੈ ਨਾ, ਮੇਰੇ ਸਮਝ ਆ ਗਈ। ਹੁਣ ਮੈਂ ਕਦੇ ਵੀ ਮਨਦੀਪ ਤੇ ਹੱਥ ਨਹੀਂ ਚੱਕਾਂਗਾ। ਮਨਦੀਪ, ਮੈਨੂੰ ਮਾਫ ਕਰ ਦੇ।
ਮਨਦੀਪ ਪੁੱਤ, ਪੁੱਤ, ਤੂੰ ਮੈਨੂੰ ਮਾਫ ਕਰ ਦੇ। ਮੈਂ ਘਰ ਦੀ ਲక్ష్ਮੀ ਨਾਲ ਤਾਂ ਬੁਰਾ ਵਰਤਾਓ ਕਰਦੀ ਹਾਂ, ਫਿਰ ਮੇਰੇ ਘਰ 'ਚ ਸੁੱਖ ਸ਼ਾਂਤੀ ਕਿੱਥੋਂ ਆਊਗੀ? ਨਾਲੇ ਰੀਤ ਪੁੱਤ, ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਸਾਡਾ ਘਰ ਟੁੱਟਣ ਤੋਂ ਬਚਾ ਲਿਆ। ਜੇ ਤੂੰ ਨਾ ਆਉਂਦੀ, ਸਾਡੇ ਤਾਂ ਆਹੀ ਕੁਛ ਚੱਲੀ ਜਾਣਾ ਸੀ।
ਐ ਕਿਵੇਂ ਟੁੱਟ ਜਾਣਾ ਸੀ ਮੰਮੀ? ਇਹ ਘਰ ਮੇਰਾ ਵੀ ਆ ਤੇ ਤੁਸੀਂ ਸਾਰੇ ਮੇਰੇ ਹੀ ਹੋ। ਐ ਨਹੀਂ ਮੈਂ ਟੁੱਟਣ ਦਿੰਦੀ ਸੀ।
ਨਾਲੇ ਆ ਕੀ ਤੁਸੀਂ ਸਾਰਿਆਂ ਨੇ ਰੋਣ ਹੱਕੀਆਂ ਸ਼ਕਲਾਂ ਬਣਾਈਆਂ ਨੇ? ਓਏ ਹੁਣ ਤਾਂ ਹੱਸ ਲੋ, ਹੁਣ ਤਾਂ ਸਾਰੀਆਂ ਗਲਤ ਫਹਿਮੀਆਂ ਵੀ ਦੂਰ ਹੋ ਗਈਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੀ ਵੀਡੀਓ ਦੇਖ ਚੁੱਕੇ ਹੋ, ਹੋਪ ਸੋ ਤੁਹਾਨੂੰ ਪਸੰਦ ਵੀ ਆਈ ਹੋਣੀ ਹੈ ਜੀ। ਤੇ ਅਸੀਂ ਇਸ ਵੀਡੀਓ ਦੇ ਜ਼ਰੀਏ ਜੀ ਤੁਹਾਨੂੰ ਇਹੀ ਦੱਸਣਾ ਚਾਹੁੰਦੇ ਹਾਂ ਵੀ ਘਰ ਦੀ ਜਨਾਨੀ ਨੂੰ ਤੁਸੀਂ ਇੱਜ਼ਤ ਜ਼ਰੂਰ ਦਿਓ, ਕਿਉਂਕਿ ਉਹ ਤੁਹਾਡੇ ਪਰਿਵਾਰ ਨੂੰ ਦੇਖਦੀ ਹੈ, ਤੁਹਾਡੇ ਬੱਚਿਆਂ ਨੂੰ ਪਾਲਦੀ ਹੈ ਜੀ। ਜੇ ਤੁਸੀਂ ਸਾਡੀ ਇਸ ਰਾਏ ਨਾਲ ਸਹਿਮਤ ਹੋ ਜੀ, ਤਾਂ ਕਮੈਂਟਾਂ ਦੇ ਜ਼ਰੀਏ ਸਾਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਜੀ, ਲਾਈਕ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।